ਤੇ ਲਓ ਜੀ ਮਿੱਤਰੋ, ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਮਸ਼ੀਨ ਦਾ ਕੀ ਕੰਮ ਹੈ ਤੇ ਇਹ ਕੰਮ ਕਿਵੇਂ ਕਰਦੀ ਹੈ, ਹਨਾ। ਤੇ ਹੁਣ ਮੈਂ ਤੇ ਲੱਗਿਆ ਮੈਂ ਹੁਣ ਇਹਨੂੰ ਮਸ਼ੀਨ ਨੂੰ ਖੋਲ੍ਹਣ। ਤੇ ਖੋਲ੍ਹਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਦੇ ਮਸ਼ੀਨ ਦੇ ਖੋਲ੍ਹਣੇ ਪੈਣੇ ਆ ਜਿਹੜੇ ਬੜੇ ਹਿੱਸੇ ਆ ਉਹ, ਤੇ ਉਸ ਤੋਂ ਬਾਅਦ ਫਿਰ ਆਪਾਂ ਛੋਟੇ ਹਿੱਸੇ ਨੂੰ ਨਾਲ ਦੀ ਨਾਲ ਖੋਲ੍ਹਣਾ ਸਟਾਰਟ ਕਰ ਸਕਦੇ ਆ। ਜੇ ਆਪਾਂ ਥੋੜ੍ਹਾ ਜਿਹਾ ਵੀ ਟਾਈਮ ਇੱਧਰ ਉੱਧਰ ਕਰਕੇ ਤਾਂ ਇਹ ਆਪਸ 'ਚ ਫਸ ਸਕਦੇ ਆ ਤੇ ਫਸ ਕੇ ਮਸ਼ੀਨ ਕੁਛ ਤੋੜ ਸਕਦੀ ਹੈ। ਤੇ ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਹੁਣ ਇਹ ਮਸ਼ੀਨ ਪੂਰੀ ਖੁੱਲ੍ਹ ਚੁੱਕੀ ਹੈ, ਇਹ ਪੂਰੀ ਹੁਣ ਚੱਲਣ ਲਈ ਤਿਆਰ ਹੈ। ਇਹ ਮਸ਼ੀਨ ਦੀ ਸਕਰੀਨ ਜਿਹੜੀ ਕਿ ਆਪਾਂ ਨੂੰ ਦੱਸਦੀ ਹੈ ਕਿ ਪ੍ਰਤੀ ਹੈਕਟੇਅਰ ਆਪਾਂ ਕਿੰਨੀ ਸਪਰੇਅ ਕਰ ਰਹੇ ਹਾਂ ਤੇ ਕਿੰਨੇ ਕਿਊਬਿਕ ਮੀਟਰ ਆਪਾਂ ਸਪਰੇਅ ਕਰ ਚੁੱਕੇ ਹਾਂ। ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਹਜ਼ਾਰ ਤਰਾਨਵੇਂ ਚੱਲਦਾ, ਜਿਹੜਾ ਇਹ ਕੱਲ੍ਹ ਦਾ ਕੰਮ ਕੀਤਾ ਹੋਇਆ, ਜਿਹੜਾ ਮੈਂ ਕੱਲ੍ਹ ਇੱਕ ਹਜ਼ਾਰ ਤਰਾਨਵੇਂ ਕਿਊਬਿਕ ਮੀਟਰ ਸਪਰੇਅ ਕੀਤੀ ਆ ਦੇਸੀ ਖਾਦ ਦੀ। ਤੇ ਜਿਹੜੇ ਨੀਚੇ ਜ਼ੀਰੋ ਆਈ ਹੋਈ ਆ, ਇਹ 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 ਆ ਕਿ ਪ੍ਰੈਸ਼ਰ ਕਿੰਨਾ ਆ ਰਿਹਾ ਹੈ ਪਿੱਛੋਂ ਮਸ਼ੀਨ 'ਚ ਪ੍ਰੈਸ਼ਰ, ਮਤਲਬ ਮਾਲ ਦਾ ਪ੍ਰੈਸ਼ਰ ਕਿੰਨਾ ਆ ਰਿਹਾ। ਤੇ ਇਹ ਆ ਜੀ ਪੈਨਲ ਦੂਜਾ, ਜਿਹਦੇ ਨਾਲ ਮਸ਼ੀਨ ਖੁੱਲ੍ਹਦੀ ਆ ਜਾਂ ਵਰਕ ਕਰਦੀ ਆ। ਜਿਹੜੇ ਇਹ ਤਿੰਨ ਬਟਨ ਤੁਹਾਨੂੰ ਦਿਖ ਰਹੇ ਆ, ਤੁਸੀਂ ਸਮਝ ਸਕਦੇ ਹੋ ਕਿ ਇਹ ਇਹਨਾਂ ਤੇ ਛਾਪਿਆ ਵੀ ਹੋਇਆ, ਇਹਨਾਂ ਨੇ ਡਿਜ਼ਾਈਨ ਕਰਿਆ ਹੋਇਆ ਕਿ ਇਹ ਮਸ਼ੀਨ ਖੋਲ੍ਹਣ ਵਾਸਤੇ ਵਰਤੇ ਜਾਂਦੇ ਆ ਤਿੰਨੋਂ ਬਟਨ, ਤੇ ਇਹ ਉੱਪਰ ਨੀਚੇ ਚੱਕਣ ਵਾਸਤੇ, ਤੇ ਇਹ ਜਿਹੜੇ ਦੋ ਬਟਨ ਆ ਸੈਂਟਰ ਵਾਲੇ, ਇਹ ਮੋਟਰਾਂ ਚਲਾਉਣ ਵਾਸਤੇ ਨੇ। ਤੇ ਇਹ ਜਿਹੜਾ ਉਹ ਪਿੱਛੇ ਪੈਪ ਲੱਗਦਾ ਏ, ਡੰਡਾ ਜਿਹਾ ਖੜਾ ਹੈ ਜਿਹੜਾ ਪਿੱਛੇ, ਉਹਦੇ 'ਚ ਪੈਪ ਲੱਗਦਾ ਏ ਉਹਦੇ ਵਾਸਤੇ। ਤੇ ਮਿੱਤਰੋ, ਜਿਹੜੀ ਇਹ ਮਸ਼ੀਨ ਆਪਣੀ ਇਹ ਹੈਗੀ ਆ ਜੀ ਸ਼ਾਊਟਨ ਕੰਪਨੀ ਦੀ, ਸ਼ਾਊਟਨ ਸਪਾਈਡਰ ਹੈ ਇਹਦਾ ਨਾਮ ਮਸ਼ੀਨ ਦਾ, ਤੇ ਜਿਹੜੀ ਕਿ ਜਰਮਨ ਵਿੱਚ ਬਣਦੀ ਹੈ, ਜਰਮਨ ਦੀ ਮੈਨੂਫੈਕਚਰ ਆ। ਇਹ ਬ੍ਰਾਂਡ ਹੈ ਇਹਦਾ ਸ਼ਾਊਟਨ ਸਪਾਈਡਰ ਮਾਡਲ ਹੈ ਇਹਦਾ। ਤੇ ਇਸ ਦੀ ਜਿਹੜੀ ਚੌੜਾਈ ਆ ਉਹ ਹੈਗੀ ਹੈ ਜੀ ਸੈਂਤੀ ਫੁੱਟ। ਤੇ ਜਿਹੜੀ ਇਹ ਮਸ਼ੀਨ ਹੈ ਜੀ ਹਾਈਡ੍ਰੋਲਿਕ ਤੇ ਇਲੈਕਟ੍ਰੋਨਿਕ ਤੇ ਕੰਮ ਕਰਦੀ ਹੈ, ਇਹਨੂੰ ਕੋਈ ਪੀਟੀਓ ਦੀ ਜ਼ਰੂਰਤ ਨਹੀਂ, ਕੁਛ ਨਹੀਂ ਹੈ। ਟਰੈਕਟਰ ਤੋਂ ਸਿਰਫ ਤੇਲ ਦੇ ਰੂਪ ਵਿੱਚ ਜ਼ੋਰ ਲੈਂਦੀ ਆ। ਮਤਲਬ ਦੇਖ ਸਕਦੇ ਹੋ ਪੀਟੀਓ ਟਰੈਕਟਰ ਦੀ ਖਾਲੀ ਹੈ ਤੇ ਸਿਰਫ ਪੈਪਾਂ ਰਾਹੀਂ ਚੱਲਦੀ ਹੈ। ਦੇਖੋ, ਪੈਪਾਂ ਰਾਹੀਂ ਤੇ ਤਾਰਾਂ ਰਾਹੀਂ, ਇਹ 'ਚ ਕੋਈ ਪੀਟੀਓ ਦਾ ਵਰਤੋਂ ਨਹੀਂ ਕੀਤੀ ਜਾਂਦੀ। ਤੇ ਜਿਹੜਾ ਇਹ ਡੱਬਾ ਇਹਦੇ ਵਿੱਚ ਇਹਦੇ ਇਲੈਕਟ੍ਰੋਨਿਕ ਪਾਰਟ ਆ ਪੂਰੇ ਲੱਗੇ ਹੋਏ ਤੇ ਇਹ ਸੈਂਸਰ ਲੱਗੇ ਹੋਏ ਨੇ। ਜਿਹੜਾ ਇਹ ਅੱਗੇ ਲੱਗਾ ਹੋਇਆ ਇਹ ਵੀ ਸ਼ਾਊਟਨ ਕੰਪਨੀ ਦਾ ਹੀ ਆ। ਇਹ ਹੈਗਾ ਜੀ ਸ਼ਾਊਟਨ ਕੰਪਨੀ ਦਾ ਪੈਪ ਇਕੱਠੇ ਕਰਨ ਵਾਲਾ ਯੰਤਰ। ਮਤਲਬ ਜਦੋਂ ਖੇ ਇੱਕ ਖੇਤ ਚੋਂ ਚੱਕ ਕੇ ਆਪਾਂ ਦੂਜੇ ਖੇਤ 'ਚ ਜਾਣਾ ਹੈ ਨਾ, ਜਾਂ ਪੈਪ ਅੱਗੇ ਵਿਛਾਉਣ ਦੀ ਜ਼ਰੂਰਤ ਹੈ, ਤਾਂ ਇਹ ਤੋਂ ਆਪਾਂ ਕੰਮ ਲੈਂਦੇ ਆ। ਜਿਹੜਾ ਪੈਪ ਆ ਉਹ ਇਹਦੇ ਮੂੰਹ ਵਿੱਚ ਫਸਾ ਕੇ ਇੱਥੇ ਤੇ ਇਕੱਠਾ ਕੀਤਾ ਜਾਂਦਾ ਏ ਤੇ ਵਿਛਾਇਆ ਜਾਂਦਾ। ਤੇ ਜਿਹੜੀ ਇਹ ਮਸ਼ੀਨ ਆ ਇਹਦਾ ਵਜਨ ਹੈਗਾ ਜੀ ਅਠਾਈ ਸੌ ਕਿਲੋ, ਤੇ ਸਮੇਤ ਸਾਰਾ ਟਰੈਕਟਰ ਤੇ ਆ ਮੂਹਰੇ ਵਾਲਾ ਯੰਤਰ ਲਾ ਕੇ, ਵਿੱਚ ਮਸ਼ੀਨ ਲਾ ਕੇ ਇਸ ਦਾ ਵਜਨ ਬਣਦਾ ਜੀ ਬਾਈ ਹਜ਼ਾਰ ਕਿਲੋ। ਹੁਣ ਤੁਸੀਂ ਕੁਇੰਟਲਾਂ 'ਚ ਅੱਪ ਕਰ ਲਓ ਹਨਾ, ਕਿੰਨਾ ਕਿੰਨੇ ਕੁਇੰਟਲ ਬਣਦਾ।
ਇਹ ਤੁਸੀਂ ਦੇਖ ਸਕਦੇ ਹੋ, ਮਸ਼ੀਨ ਆਪਣੀ ਰੈਡੀ ਹੈ ਜੀ। ਤੇ ਜਦੋਂ ਵੀ ਪਾਈਪਾਂ 'ਚ ਪ੍ਰੈਸ਼ਰ ਆ ਗਿਆ ਤਾਂ ਆਪਣੇ ਕੋਲੇ ਮੀਟਰ ਤੇ ਸ਼ੋਅ ਹੋਊਗਾ, ਤੇ ਜਿੰਨੀਆਂ ਵੀ ਜ਼ੀਰੋ ਐ ਸਾਰੀਆਂ 'ਚ ਨੰਬਰ ਆਉਣ ਲੱਗ ਜਾਣਗੇ। ਤੇ ਜਦੋਂ ਪ੍ਰੈਸ਼ਰ ਆਪਣਾ ਢਾਈ ਤੋਂ, ਮਤਲਬ ਢਾਈ ਬਾਰ ਤੋਂ ਉੱਪਰ ਚਲੇ ਗਿਆ ਨਾ, ਫੇਰ ਆਪਾਂ ਮਸ਼ੀਨ ਚਲਾਣੀ ਹੈ, ਕਿਉਂਕਿ ਜੇ ਆਪਾਂ ਘੱਟ ਪ੍ਰੈਸ਼ਰ 'ਚ ਚਲਾਵਾਂਗੇ ਤਾਂ ਪਾਈਪ 'ਚ ਜਿਹੜਾ ਪਿੱਛੇ ਪਾਈਪ ਵਿਛਿਆ ਹੋਇਆ ਇਹ ਲਾਲ ਰੰਗ ਦਾ, ਇਹ 'ਚ ਬਲ ਪੈਣ ਦੀ ਸੰਭਾਵਨਾ ਹੈ। ਮਤਲਬ ਜੇ ਬਲ ਪੈ ਗਿਆ ਤਾਂ ਦੁਬਾਰੇ ਪਾਈਪ ਆਪਣਾ ਫਟ ਸਕਦਾ ਹੈ ਬਲ ਪੈ ਕੇ, ਹੈਨਾ। ਤੇ ਲਓ ਜੀ, ਅੱਜ ਆਪਾਂ ਲੱਗੇ ਕੰਮ ਸ਼ੁਰੂ ਕਰਨ ਤੇ ਕੰਮ ਦੀ ਪੂਰੀ ਤਿਆਰੀ ਹੈ। ਬਸ ਉਧਰੋਂ ਪੰਪ ਪੁੰਪ ਉਹ ਸੈੱਟ ਕਰ ਲੈਣ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕੰਮ ਸ਼ੁਰੂ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਪਾਈਪ ਇੱਥੇ ਜੋੜਤਾ ਤੇ ਮਸ਼ੀਨ ਆਪਣੀ ਖੁੱਲ ਚੁੱਕੀ ਆ, ਪੂਰੀ ਰੈਡੀ ਆ। ਟਰੈਕਟਰ ਆਪਣਾ ਸਟਾਰਟ ਖੜਾ ਤੇ ਉਧਰ ਹੁਣ ਮੈਨੂੰ ਫੋਨ ਆਊਗਾ ਕਿ ਅਸੀਂ ਰੈਡੀ ਆ, ਪੰਪ ਚਲਾਉਣ ਲੱਗੇ ਆ, ਤੇ ਮੈਂ ਵੀ ਮਸ਼ੀਨ ਜਦੇ ਚਲਾ ਦੇਣੀ। ਤੇ ਲਓ ਜੀ ਮਿੱਤਰੋ, ਪ੍ਰੈਸ਼ਰ ਆਪਣੇ ਕੋਲ ਗਿਆ ਆ ਤੇ ਮਸ਼ੀਨ ਆਪਾਂ ਦਿੱਤੀ ਚਲਾ। ਦੇਖ ਸਕਦੇ ਤੁਸੀਂ, ਇਹ ਸਪਰੇਅ ਲੱਗ ਗਈ ਕਰਨ। ਮੈਂ ਉੱਪਰ ਚੱਕ ਕੇ ਦਿਖਾ ਦਿੰਨਾ, ਇਹ ਦੇਖ ਸਕਦੇ ਹੋ, ਇਹ ਇਸ ਤਰੀਕੇ ਨਾਲ ਕਰਦੀ ਹੈ ਜੀ ਸਪਰੇਅ। ਤੇ ਆਪਣੇ ਕੋਲ ਇਸ ਟਾਈਮ ਪ੍ਰੈਸ਼ਰ ਹੈਗਾ ਜੀ ਦੋ ਪੁਆਇੰਟ ਉਣੰਜਾ, ਤੇ ਉਸ ਤੋਂ ਉੱਪਰ ਇਹ ਸ਼ੋਅ ਕਰੇਗੀ ਕਿ ਕਿੰਨੇ ਕਿਊਬਿਕ ਮੀਟਰ ਆਪਾਂ ਕਰ ਚੁੱਕੇ ਆ। ਹੁਣ ਤੱਕ ਆਪਾਂ ਨੇ ਦੋ ਕਿਊਬਿਕ ਮੀਟਰ ਪੂਰੇ ਹੋ ਗਏ। ਤੇ ਨੀਚੇ ਵਾਲਾ ਪ੍ਰੈਸ਼ਰ ਹੈ ਪਾਈਪ ਦਾ ਕਿ ਪਾਈਪ ਵਿੱਚ ਕਿੰਨਾ ਪ੍ਰੈਸ਼ਰ ਆ ਰਿਹਾ। ਤੁਸੀਂ ਹੁਣ ਮੈਂ ਇਹਨੂੰ ਥੱਲੇ ਛੱਡ ਦੂੰਗਾ ਕਿਉਂਕਿ ਆਪਾਂ ਹੁਣ ਅੱਗੇ ਜਾਣਾ। ਲਓ ਜੀ, ਆਪਾਂ ਹੁਣ ਲੱਗੇ ਹਾਂ ਟਰੈਕਟਰ ਨੂੰ ਚਲਾਉਣ ਤੇ ਆਪਾਂ ਪਹਿਲੇ ਗੇਅਰ 'ਚ ਪਾਤਾ, ਆਟੋ ਟਰੈਕ ਮੈਂ ਔਨ ਕਰ ਲਿਆ ਤੇ ਮੈਂ ਦੱਬਦਾ ਜੀ ਆਟੋ। ਲਓ ਜੀ, ਹੁਣ ਇਹ ਆਪਣੇ ਆਪ ਚੱਲੇਗਾ। ਹੁਣ ਹੁਣ ਮੈਂ ਇਸ ਨੂੰ ਛੇਵੇਂ ਗੇਅਰ ਵਿੱਚ ਚਲਾਵਾਂਗਾ ਕਿਉਂਕਿ ਇਹ ਇਹਨਾਂ ਦੀ ਫਸਲ ਬੀਜੀ ਹੋਈ ਹੈ, ਜੇ ਜ਼ਿਆਦਾ ਸਪਰੇਅ ਕਰੂੰਗੇ ਤਾਂ ਫਸਲ ਹੋ ਜੂਗੀ ਖਰਾਬ। ਬਿਲਕੁਲ ਹਲਕੀ ਹਲਕੀ, ਸ਼ਾਇਦ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਕੁ ਕਰਨੀ ਹੈ ਬਸ। ਤੇ ਲਓ ਜੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਕਰ ਲਓ ਪ੍ਰੈਸ, ਤੇ ਮਿਲਦੇ ਆਂ ਜੀ ਅਗਲੀ ਵੀਡੀਓ ਵਿੱਚ।